ਹਾਂ ਸਰ, ਦੋ ਹਜ਼ਾਰ ਬੱਤੀ ਨਵੇਂ ਸ਼ੁਰੂਆਤ ਹੋ ਗਈ, ਕਿੱਦਾਂ ਦਾ ਮਾਹੌਲ ਰਿਹਾ? PPR ਮਾਲ ਦੇ ਵਿੱਚ ਕਾਫੀ ਅ, ਹੁੱਲੜਬਾਜ਼ੀ ਵੀ ਪਹਿਲੇ ਹੁੰਦੀ ਸੀ, ਹੁਣ ਮਾਹੌਲ ਕਿੱਦਾਂ ਰਿਹਾ ਸਾਰਾ?
ਬਿਲਕੁਲ ਸ਼ਾਂਤੀਪੂਰਨ ਰਿਹਾ ਜੀ। ਜਿਹੜੇ ਯੰਗਸਟਰ ਸੀਗੇ, ਉਹਨਾਂ ਨੇ ਆਪਣੇ ਤਰੀਕੇ ਨਾਲ ਇੰਜੋਏ ਕੀਤਾ, ਜਿਹੜੀਆਂ ਫੈਮਿਲੀ ਸੀਗੀਆਂ, ਉਹਨਾਂ ਨੇ ਆਪਣੇ ਤਰੀਕੇ ਨਾਲ ਇੰਜੋਏ ਕੀਤਾ। ਬਿਲਕੁਲ ਸ਼ਾਂਤੀਪੂਰਨ ਮਾਹੌਲ ਰਿਹਾ। ਉਹ ਨਵਾਂ ਸਾਲ ਚੜ੍ਹ ਚੁੱਕਿਆ ਔਰ ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਜਾ ਰਹੇ ਨੇ।
ਅ, ਕੀਤਾ ਕਿ ਹੁੱਲੜਬਾਜ਼ੀ ਜਿਹੜੇ ਕਰਦੇ ਸੀਗੇ, ਹੁਣ ਕਾਫੀ ਫਰਕ ਨ- ਨਜ਼ਰ ਆ ਰਿਹਾ। ਫੈਮਿਲੀਜ਼ ਵੀ ਘੁੰਮ ਰਹੀਆਂ, ਆਪਣੇ ਪਰਿਵਾਰ ਨਾਲ ਲੈ ਕੇ ਘੁੰਮ ਰਿਹਾ। ਕਿੱਦਾਂ ਦਾ ਤੁਹਾਨੂੰ ਰਿਸਪੌਂਸ ਮਿਲ ਰਿਹਾ ਇੱਥੇ ਫੈਮਿਲੀਜ਼ ਦਾ?
ਲੋਕਾਂ ਤੋਂ ਅੱਛਾ ਰਿਸਪੌਂਸ ਮਿਲਦਾ ਜੀ। ਜਿਹੜੇ ਪਹਿਲਾਂ ਨਹੀਂ ਫੈਮਿਲੀ ਨਾਲ ਆ ਪਾ ਰਹੇ ਸੀ, ਉਹ ਹੁਣ ਸਾਰੇ ਆਪਣੀ ਫੈਮਿਲੀ ਨਾਲ ਆ ਕੇ ਇੰਜੋਏ ਕਰਦੇ ਆ। ਉਹਨਾਂ ਨੂੰ ਉਹਨਾਂ ਦੇ ਵੱਲੋਂ ਅੱਛਾ ਰਿਸਪੌਂਸ ਮਿਲਦਾ।
ਸ਼ੋਪ ਦੀ ਟਾਈਮਿੰਗ ਵਗੈਰਾ ਕਿੰਨੇ ਵਜੇ ਕਿੰਨੇ ਵਜੇ ਕਿੰਨੇ ਵਜੇ ਤੱਕ ਹੈ?
ਵੈਸੇ ਰੂਟੀਨ ਚ ਬਾਰਾਂ ਵਜੇ ਹੁੰਦੀ ਹੈ ਜੀ, ਪਰ ਕਿਉਂਕਿ ਟਰਨਓਵਰ ਹੀ ਬਾਰਾਂ ਵਜੇ ਹੋਇਆ ਤੇ ਇਸ ਕਰਕੇ ਪੰਦਰਾਂ ਵੀਹ ਮਿੰਟ ਮੈਕਸਿਮਮ ਅੱਧਾ ਘੰਟਾ, ਜਦ ਤੱਕ ਵਾਈਂਡ ਅਪ ਨਹੀਂ ਹੁੰਦਾ। ਅਨਾਉਂਸਮੈਂਟਸ ਕਰਤੀਆਂ ਗਈਆਂ, ਉਹਨਾਂ ਨੂੰ ਦੱਸਤਾ ਗਿਆ।
ਕੀ ਮੈਸੇਜ ਦੇਣਾ ਚਾਹੁੰਦੇ ਨਵੇਂ ਸਾਲ ਦੁਨੀਆ ਨੂੰ?
ਇਹੀ ਹੈ ਜੀ ਕਿ ਨ- ਨਵਾਂ ਸਾਲ ਸਾਰਿਆਂ ਵਾਸਤੇ ਚੰਗਾ ਔਰ ਖੁਸ਼ੀਆਂ ਭਰਿਆ ਆਵੇ ਔਰ ਸਾਰੇ ਇਸ ਨੂੰ ਅ, ਆਪਣੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇੰਜੋਏ ਕਰਨ ਔਰ ਆਪਣੇ ਆਪਣੇ ਕੰਮ ਨੂੰ ਵਧਾਉਣ।